ਜੇ ਤਿੰਨ ਲੈਣੀਆਂ ਤਾਂ ਲੱਖ ਦੀਆਂ ਦੇ ਦੇਣਗੇ।
ਹਾਂਜੀ,
ਜਿਹੜਾ ਬਾਈ ਵੀਡੀਓ ਕਰਕੇ ਆਉਂਦਾ ਸ਼ੇਅਰ, ਆਫਰ ਦੱਸੋ ਕੀ ਆ?
ਉਹਨੂੰ ਆਪਾਂ ਆਫਰ ਦੇਵਾਂਗੇ, ਏਅਰਪੋਡ ਲੈ ਲਓ ਜਾਂ ਸਮਾਰਟ ਵਾਚ ਲੈ ਲਓ ਜਾਂ ਇਹਦੇ ਨਾਲ ਫੁੱਟ ਰੈਸਟ ਲੱਗਦਾ ਹੁੰਦਾ ਸਾਈਡ ਤੇ ਇੱਕ ਲੇਡੀਜ਼ ਸਪੈਸ਼ਲ, ਉਹ ਲੈ ਲਓ।
ਠੀਕ ਆ।
ਤਿੰਨਾਂ ਚੋਂ ਆਪਣੀ ਆਪਸ਼ਨ ਹੋਊਗੀ ਵੀ।
ਦੋਸਤੋ, ਸ਼ਹਿਰ ਬਾਘਾ ਪੁਰਾਣਾ ਦੇ ਵਿੱਚ ਖੜੇ ਆ ਤੇ ਬਾਈ ਨੇ ਨਾ ਨਵੀਆਂ ਬੈਟਰੀ ਵਾਲੀਆਂ ਸਕੂਟਰੀਆਂ ਦਾ ਕੰਮ ਸ਼ੁਰੂ ਕੀਤਾ। ਬਾਈ ਤੋਂ ਆਪਾਂ ਸਾਰੀਆਂ ਸਕੂਟਰੀਆਂ ਦੀ ਜਾਣਕਾਰੀ ਲਵਾਂਗੇ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਕੀ ਹਾਲ ਆ ਬਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਹੁਤ ਵਧੀਆ ਬਾਈ ਜੀ, ਚੜ੍ਹਦੀ ਚੜ੍ਹਦੀ ਕਲਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਠੀਕ ਠਾਕ ਜੀ? ਠੀਕ ਆ ਜੀ। ਪਹਿਲਾਂ ਤਾਂ ਬਾਈ ਦੱਸੋ ਵੀ ਆਪਣੀ ਲੋਕੇਸ਼ਨ ਦੱਸੋ।
ਆਪਣੀ ਲੋਕੇਸ਼ਨ ਬਾਈ ਜੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ,
ਇਹ ਜੋ ਆਪਣੀ ਸ਼ਾਪ ਆ, ਇਹ Moga road care world gym ਦੇ ਸਾਹਮਣੇ ਆਪੋਜ਼ਿਟ, ਹਾਂ, ਤੇ ਬਰਗਰ ਬਾਈਟ ਦੇ ਨਾਲ ਆ।
ਬਿਲਕੁਲ ਆਪੋਜ਼ਿਟ। ਠੀਕ ਆ। ਤੇ ਆਪਣੇ ਕੋਲ ਸਕੂਟਰੀ ਸਟਾਰਟਿੰਗ ਕਿੰਨੇ ਤੋਂ ਆ?
ਆਪਣੇ ਕੋਲ ਸਟਾਰਟਿੰਗ ਬਾਈ ਜੀ ਜੇ ਇੱਕ ਲੈਣੀ ਹੈ ਤਾਂ ਪੈਂਤੀ ਹਜ਼ਾਰ ਦੀ ਆ, ਤੇ ਜੇ ਤਿੰਨ ਲੈਣੀਆਂ ਤਾਂ ਲੱਖ ਦੀਆਂ ਦੇ ਦਾਂਗੇ।
ਠੀਕ ਆ। ਕਿਹੜੀ ਆ ਬਾਈ ਉਹ? ਆਹ ਇਹ ਮਾਡਲ ਆ।
ਆਹ ਮਾਡਲ ਆ ਬਾਈ ਜੀ, ਇਧਰੋਂ।
ਠੀਕ ਆ। ਤੇ ਇਹਦੇ ਫੀਚਰ ਕੀ ਕੁਝ ਆ ਵੀ ਕਿੰਨੇ ਕਿਲੋਮੀਟਰ ਇਹ ਚੱਲਦੀ ਆ ਬਾਈ?
ਇਹ ਬਾਈ ਜੀ ਤੀਹ ਤੋਂ ਚਾਲੀ ਕਿਲੋਮੀਟਰ ਚੱਲਦੀ ਆ, ਚਾਰ ਬੈਟਰੀਆਂ ਦੇ ਵਿੱਚ, ਠੀਕ ਹੈ ਜੀ।
ਤੀਹ ਤੋਂ ਚਾਲੀ ਕਿਲੋਮੀਟਰ। ਠੀਕ ਆ।
ਛੇ ਮਹੀਨੇ ਦੀ ਗਾਰੰਟੀ ਇਹਦੀ ਬਾਈ।
ਕਰੂਜ਼ ਕਰਾਜ ਇਹ ਚ ਹੈ ਨਹੀਂ ਗਾ।
ਇਹ ਚ ਕਰੂਜ਼ ਹੈ ਨਹੀਂ ਬਾਈ।
ਠੀਕ ਆ। ਉਹ ਕਿੰਨੇ ਦੇ ਸਪੀਡ ਤਾਈਂ ਚੱਲਦੀ ਆ ਇਹ?
ਇਹਦੀ ਸਪੀਡ ਹੈਗੀ ਆ ਪੈਂਤੀ ਤੋਂ ਚਾਲੀ।
ਪੈਂਤੀ ਤੋਂ ਚਾਲੀ, ਤੇ ਪੈਂਤੀ ਤੋਂ ਚਾਲੀ ਕਿਲੋਮੀਟਰ ਹੀ ਚੱਲਦੀ ਆ।
ਹਾਂਜੀ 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 ਹਾਂਜੀ।
ਠੀਕ ਆ। ਇਹ ਇੱਕ ਜੇ ਲੈਣੀ ਆ ਪੈਂਤੀ ਹਜ਼ਾਰ ਦੀ,
ਜੇ ਤਿੰਨ ਲੈਣੀਆਂ ਤਾਂ ਲੱਖ ਦੀਆਂ ਦੇ ਦਾਂਗੇ।
ਜੇ ਤਿੰਨ ਲੈਣੀਆਂ ਤਾਂ ਲੱਖ ਦੀਆਂ ਦੇ ਦੇਣਗੇ।
ਹਾਂਜੀ,
ਜਿਹੜਾ ਬਾਈ ਵੀਡੀਓ ਕਰਕੇ ਆਉਂਦਾ ਸ਼ੇਅਰ, ਆਫਰ ਦੱਸੋ ਕੀ ਆ?
ਉਹਨੂੰ ਆਪਾਂ ਆਫਰ ਦੇਵਾਂਗੇ, ਏਅਰਪੋਡ ਲੈ ਲਓ ਜਾਂ ਸਮਾਰਟ ਵਾਚ ਲੈ ਲਓ ਜਾਂ ਇਹਦੇ ਨਾਲ ਫੁੱਟ ਰੈਸਟ ਲੱਗਦਾ ਹੁੰਦਾ ਸਾਈਡ ਤੇ ਇੱਕ ਲੇਡੀਜ਼ ਸਪੈਸ਼ਲ, ਉਹ ਲੈ ਲਓ।
ਠੀਕ ਆ,
ਤਿੰਨਾਂ ਚੋਂ ਆਪਣੀ ਆਪਸ਼ਨ ਹੋਊਗੀ, ਜਿਹੜਾ ਤੁਹਾਨੂੰ ਠੀਕ ਲੱਗਦਾ ਉਹ ਲੈ ਲੈ ਸਕਦੇ।
ਠੀਕ ਆ, ਠੀਕ ਆ। ਇਹ ਤੋਂ ਉੱਤੇ ਵਾਲਾ ਮਾਡਲ ਬਾਈ?
ਇਹ ਤੋਂ ਬਾਅਦ ਬਾਈ ਜੀ ਮਾਡਲ ਆ ਗਏ, ਯਾਨੀ ਕਿ ਇਹਦੇ ਵਿੱਚ ਐਕਟਿਵਾ ਦੇ ਵਿੱਚ ਆਹ ਮਾਡਲ ਆ ਗਏ।
ਠੀਕ ਆ,
ਇਹ ਮਾਡਲ ਮੈਟੈਲਿਕ ਕਲਰ ਆ ਇਹ ਇਹ ਚ ਪੰਜ ਬੈਟਰੀਆਂ ਵਾ।
ਠੀਕ ਆ ਬਾਈ। ਪੰਜ ਬੈਟਰੀਆਂ। ਇਹ ਕਿੰਨੇ ਕਿਲੋਮੀਟਰ ਚੱਲਦੀ ਆ?
ਹਾਂਜੀ, ਇਹ ਚੱਲਦੀ ਆ ਪੰਜਾਹ ਤੋਂ ਸੱਠ ਕਿਲੋਮੀਟਰ ਬਾਈ ਜੀ।
ਇਹ ਵੀ ਪੰਜਾਹ ਤੋਂ ਸੱਠ ਇਹ ਚੱਲਦੀ ਆ।
ਹਾਂਜੀ ਹਾਂਜੀ, ਪੰਜਾਹ ਤੋਂ ਸੱਠ ਕਿਲੋਮੀਟਰ ਇਹ ਚੱਲਦੀ ਆ। ਇਹਦਾ ਰੇਟ ਹੈਗਾ ਬਵੰਜਾ ਹਜ਼ਾਰ ਰੁਪਈਆ।
ਬਵੰਜਾ ਹਜ਼ਾਰ। ਬਾਕੀ ਕੋਈ ਕਰੋਗੇ ਲੈਸ ਜਿਹੜਾ?
ਜ਼ਰੂਰ ਬਾਈ ਜੀ ਜ਼ਰੂਰ, ਜੋ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਪੂਰਾ ਮਾਣ ਤਾਣ ਕੀਤਾ ਜਾਊਗਾ।
ਠੀਕ, ਠੀਕ ਆ। ਇਹ ਤੋਂ ਉਤਲਾ ਮਾਡਲ, ਇਹ 'ਚ ਕਲਰ ਸਾਰੇ ਹੈਗੇ ਆ?
ਇਹਦੇ ਵਿੱਚ ਕਲਰ ਬਲੈਕ ਵੀ ਆ, ਵਾਈਟ ਵੀ ਆ।
ਸਾਰੇ ਕਲਰ ਮਿਲ ਜਾਣਗੇ।
ਹਾਂਜੀ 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 ਹਾਂਜੀ। ਇਹ ਆਪਾਂ ਐਕਟਿਵਾ ਦਾ ਤੁਹਾਨੂੰ ਸ਼ੇਪ 'ਚ ਦਿਖਾ ਰਿਹਾ ਮੈਂ।
ਠੀਕ ਆ ਬਾਈ,
ਇਹ ਤੋਂ ਬਾਅਦ ਆਪਣਾ ਆਹ ਮਾਡਲ ਆ ਜਾਂਦਾ ਬਾਈ ਜੀ, ਜਿਵੇਂ ਆਪਣੀ ਐਕਟਿਵਾ ਫੋਰ ਜੀ ਆ ਹੋਂਡੇ ਵਾਲਿਆਂ ਦੀ ਆ, ਯਾਨੀ ਕਿ ਉਹਦੀ ਸੇਮ ਆ ਕਾਪੀ ਆ।
ਠੀਕ ਆ। ਹਾਂਜੀ ਹਾਂਜੀ, ਕਾਪੀ ਆ।
ਇਹਦੇ ਲਾ ਕੇ ਦੋ ਸਟਿੱਕਰ ਕਿੱਦਾਂ ਮਰਜ਼ੀ ਉਹਦੇ ਕੋਲ ਓਰੀਜਨਲ ਆਪਣੀ ਪੈਟਰੋਲ ਵਾਲੀ ਬਣ ਜਾਣਾ ਨੇ ਹੈ, ਪਰ ਇਹ ਬੈਟਰੀ ਵਾਲੀ ਆ।
ਠੀਕ ਆ ਬਾਈ। ਹੈ ਬੈਟਰੀ ਵਾਲੀ ਆ।
ਤੇ ਇਹਦੇ ਵਿੱਚ ਦੋ ਆਪਸ਼ਨ ਆ ਬਾਈ ਜੀ। ਇਹ 'ਚ ਵੱਡੀਆਂ ਬੈਟਰੀਆਂ ਪਾ ਕੇ ਲੈਣੀ ਆ ਤਾਂ ਇਹ ਸੌ ਕਿਲੋਮੀਟਰ ਚੱਲੂਗੀ, ਜਿਸ ਦਾ ਰੇਟ ਇਹਦਾ ਬਹੱਤਰ ਹਜ਼ਾਰ ਰੁਪਈਆ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਆ ਬਾਈ।
ਠੀਕ ਹੈ ਜੀ, ਬਹੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਸੌ ਕਿਲੋਮੀਟਰ ਚੱਲਣ ਚੱਲਦੀ ਦੇਵਾਂਗੇ ਆਪਾਂ ਜੀ, ਨਾਲ ਸਾਲ ਦੀ ਗਾਰੰਟੀ ਹੈ ਬਾਈ ਜੀ।
ਸੌ ਕਿਲੋ ਸਾਲ ਦੀ ਗਾਰੰਟੀ ਆ।
ਹਾਂਜੀ ਹਾਂਜੀ, ਸਾਰੇ ਕਲਰ ਚ ਹੈਗੇ ਆ, ਬਲੈਕ ਵਾਈਟ।
ਤੇ ਕਲਰ ਸਾਰੇ ਹੈਗੇ ਆ। ਤੇ ਸਪੀਡ ਇਹਦੀ ਕਿੰਨੇ ਦੀ ਆ?
ਸਪੀਡ ਇਹਦੀ ਬਾਈ ਸੱਠ ਤੋਂ ਪੈਂਹਠ ਦੀ ਸਪੀਡ ਹੈ ਇਹਦੀ।
ਸੱਠ ਤੋਂ ਪੈਂਹਠ ਚੱਲਦੀ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਉਹ ਕਲਰ ਸਾਰੇ ਮਿਲ ਜਾਣਗੇ ਨਾ?
ਕਲਰ ਮਿਲ ਜਾਣਗੇ, ਬਲੈਕ ਵੀ ਮਿਲ ਜੂ, ਵਾਈਟ ਵੀ ਮਿਲ ਜੂ।
ਆਫਰ ਹਰ ਇੱਕ ਸਕੂਟਰੀ ਨਾਲ ਆਈ।
ਹਾਂਜੀ ਹਾਂਜੀ, ਆਫਰ ਸਾਰੀਆਂ ਸਕੂਟਰੀਆਂ ਨਾਲ ਆ ਜੋ ਵੀ ਲੈ ਕੇ ਜਾਊ।
ਇਹ ਇਹਦੇ ਦੀ ਕਲਰ ਹੈ ਨਾ?
ਹਾਂ, ਇਹਦੇ ਵਿੱਚ ਇਹ ਥੋੜਾ ਜਿਹਾ ਮਾਡਲ ਦਾ ਫਰਕ ਹੈ, ਥੋੜਾ ਹੈਵੀ ਚ ਆ ਗਿਆ, ਇਹ ਹੈਵੀ ਚ ਆ।
ਇਹ ਹੈਵੀ ਚ ਆ। ਇਹ ਵੀ ਓਨੇ ਕਿਲੋਮੀਟਰ।
ਇਹਦੇ ਵਿੱਚ ਵੀ ਉਵੇਂ ਆ, ਭਾਵੇਂ ਵੱਡੀਆਂ ਬੈਟਰੀਆਂ ਪਾ ਲਓ ਤੇ ਭਾਵੇਂ ਛੋਟੀਆਂ ਪਾ ਲਓ। ਜੇ ਛੋਟੀਆਂ ਪਾ ਕੇ ਲੈਣੀ ਆ ਇਹ ਸੱਤਰ ਦੀ ਆ, ਤੇ ਵੱਡੀਆਂ ਪਾਉਣੀਆਂ ਤਾਂ ਪਝੱਤਰ ਦੀ ਆ।
ਠੀਕ ਆ। ਪਝੱਤਰ ਦੀ, ਪੰਜ ਹਜ਼ਾਰ ਦਾ ਫਰਕ ਆ ਬੈਟਰੀ ਦਾ।
ਹਾਂਜੀ,
ਤੇ ਉਧਰ ਬਾਈ ਸਟਾਰਟਿੰਗ?
ਉਸ ਤੋਂ ਬਾਅਦ ਆਪਾਂ ਉਧਰੋਂ ਸਟਾਰਟਿੰਗ ਕਰਦੇ ਆਂ ਵੈਸਪਾ ਤੋਂ, ਜਿਹੜਾ ਪੁਰਾਣਾ ਵੈਸਪਾ ਨਹੀਂ ਹੁੰਦਾ ਸੀਗਾ, ਸਕੂਟਰ ਆਉਂਦੇ ਸੀਗੇ, ਇਹ ਉਸ ਦੀ ਕਾਪੀ ਆ।
ਠੀਕ ਹੈ ਜੀ। ਹਾਂਜੀ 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 ਹਾਂਜੀ,
ਮਾਡਲ ਤਾਂ ਇਹਦੇ ਵਿੱਚ ਬਹੁਤ ਆਈ ਜਾਂਦੇ ਆ, ਲੋਕਾਂ ਕੋਲੇ ਬਹੁਤ ਹਲਕਾ ਪ੍ਰੋਡਕਟ ਹੁੰਦਾ, ਪਰ ਆਪਾਂ ਕੁਆਲਿਟੀ ਵਰਤੀ ਆ ਬਾਈ ਜੀ।
ਠੀਕ ਆ,
ਆਪਾਂ ਕੱਲੀ ਕੁਆਲਿਟੀ ਦੇਣੀ ਲੋਕਾਂ ਨੂੰ, ਆਪਾਂ ਪਰਿਵਾਰਕ ਰਿਸ਼ਤਾ ਬਣਾਉਣਾ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਬਹੁਤ ਵਧੀਆ ਗੱਲ ਆ।
ਠੀਕ ਹੈ ਜੀ। ਇਹਦੇ ਵਿੱਚ ਪੰਜ ਬੈਟਰੀਆਂ ਦੇਵਾਂਗੇ ਤੁਹਾਨੂੰ ਆਪਾਂ।
ਪੰਜ ਬੈਟਰੀਆਂ,
ਹਾਂਜੀ, ਪੰਜਾਹ ਤੋਂ ਸੱਠ ਕਿਲੋਮੀਟਰ ਦੀ ਚੱਲਣ ਦੀ ਗਾਰੰਟੀ ਆਪਣੀ।
ਠੀਕ ਆ।
ਪਲੱਸ ਸਪੀਡ ਇਹਦੀ ਹੈਗੀ ਆ ਬਾਈ ਜੀ ਪੰਜਾਹ ਪੰਜਾਹ ਦੀ ਸਪੀਡ ਹੈ ਇਹਦੀ।
ਸਪੀਡ ਪੰਜਾਹ ਦੀ ਆ, ਬਹੁਤ ਆ ਫਿਰ ਬਾਈ, ਨਾਰਮਲ ਸਪੀਡ ਪੰਜਾਹ ਦੀ ਬਹੁਤ ਹੁੰਦੀ ਆ,
ਮੈਂ ਕਹਿੰਦਾ ਬਾਈ ਨਾਰਮਲ ਜਿਹੜਾ ਬੰਦਾ ਕੰਮਕਾਰ ਵਾਲਾ ਖੇਤ ਕੂਤ ਜਾਣ ਵਾਸਤੇ, ਹਾਂ ਮੇਨ ਕਿਸਾਨਾਂ ਲਈ ਤੋਹਫਾ ਇਹ
ਮਰਦੀ ਨਹੀਂ ਛੇਤੀ ਆ। ਤੋਹਫਾ ਹੀ ਤੋਹਫਾ ਵੀ ਆਪਣੇ ਤੋਂ ਜੈਨੂਅਨ ਰੇਟ ਆ ਜਮਾਂ ਹਨਾ।
ਜੈਨੂਅਨ ਜੈਨੂਅਨ ਬਾਈ ਜੀ। ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ ਫੁੱਟ ਰੈਸਟ ਫ੍ਰੀ ਲਾ ਕੇ ਦੇਵਾਂਗਾ ਮੈਂ।
ਫੁੱਟ ਰੈਸਟ ਫ੍ਰੀ ਆ, ਬਾਕੀ ਏਅਰਪੋਰਟ ਤੇ।
ਏਅਰਪੋਰਟ ਦੇ ਜਾਂ ਸਮਾਰਟ ਵਾਚ ਲੈ ਲਓ, ਠੀਕ ਹੈ ਜੀ, ਇੱਕ ਚੀਜ਼ ਮਿਲ ਜੂ।
ਠੀਕ ਆ, ਇੱਕ ਚੀਜ਼ ਉਹਨਾਂ ਚੋਂ ਲੈ ਲਓ, ਨਾਲ ਫੁੱਟ ਰੈਸਟ ਲਾ ਕੇ ਦੇਣਗੇ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਇਹਦੇ 'ਚ ਪੰਜ ਬੈਟਰੀਆਂ।
ਪੰਜ ਬੈਟਰੀਆਂ ਬਾਈ ਜੀ, ਪੰਜ ਬੈਟਰੀ।
ਠੀਕ ਹੈ ਜੀ। ਕਲਰ ਇਹ 'ਚ ਵੀ ਅਵੇਲੇਬਲ ਆ ਸਾਰੇ।
ਇਦੋਂ ਅੱਗੇ ਇਹ ਹੈਗੇ ਆ ਬਾਈ ਜੀ ਬਲੈਕ, ਵਾਈਟ, ਗ੍ਰੇ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਹ ਪੀਸ ਆ ਜਾਂਦਾ, ਇਹ ਹੈਗੇ ਸੱਤ ਕਲਰ, ਇਹਦੀ ਵਿੱਚ ਲਾਈਟਿੰਗ ਆ।
ਤੇ ਆ ਠੀਕ ਆ ਬਾਈ।
ਮੈਂ ਤੁਹਾਨੂੰ ਚੈੱਕ ਵੀ ਕਰਾਉਣਾ ਉਹਦੇ। ਆਹ ਦੇਖੋ ਬਾਈ ਜੀ, ਇਹ ਜਿਹੜੀ ਆਹ ਲਾਈਟਿੰਗ ਆ, ਸੱਤ ਕਲਰ ਦੀ ਲਾਈਟ ਕੱਢਦੀ ਆ ਇਹ।
ਸ ਠੀਕ ਆ ਬਾਈ।
ਠੀਕ ਹੈ ਜੀ। ਪਲੱਸ ਐਲ ਈ ਡੀ ਲਾਈਟ ਹੈ ਇਹਦੇ ਵਿੱਚ, ਇਹ L E D light ਆ ਗਈ ਆ।
ਫੁੱਲ L E D.
ਪਲੱਸ ਇੱਕ ਹੋਰ ਇਹਦੇ ਵਿੱਚ ਆਪਸ਼ਨ ਆ, ਉਦਾਂ ਇਹ ਪੰਜ ਬੈਟਰੀਆਂ ਚ ਆਉਂਦਾ ਸੀ ਪਹਿਲਾਂ, ਹੁਣ ਇਹਦੇ ਵਿੱਚ ਛੇ ਬੈਟਰੀਆਂ ਵੀ ਪੈ ਸਕਦੀਆਂ।
ਹਾਂਜੀ।
ਇਹਦਾ ਕੰਟਰੋਲਰ ਹੈਵੀ ਹੋ ਗਿਆ ਵੱਡਾ, ਪਲੱਸ ਮੋਟਰ ਵੀ ਇਹਦੀ ਹੈਵੀ ਹੋ ਗਈ ਆ।
ਛੇ। ਠੀਕ ਆ। ਮੋਟਰ ਵੀ ਹੈਵੀ, ਚੱਲਦੀ ਵੀ ਜ਼ਿਆਦਾ ਤੇ ਭੱਜਦੀ ਵੀ ਜ਼ਿਆਦਾ ਆ।
ਹਾਂ, ਇਹ ਹੁਣ ਆਪਣੇ ਆਧਾਰ ਤੇ ਆ, ਜੇ ਤੁਹਾਨੂੰ ਪੰਜ ਪੰਜ ਬੈਟਰੀਆਂ ਚ ਲੈਣੀ ਹੈ ਤਾਂ ਪੰਜਾਹ ਤੋਂ ਸੱਠ ਚੱਲੂ, ਜੇ ਛੇ ਬੈਟਰੀਆਂ ਪਾਉਣੀਆਂ ਤਾਂ ਸੱਠ ਤੋਂ ਸੱਤਰ ਕਿਲੋਮੀਟਰ ਚੱਲੂਗੀ।
ਠੀਕ ਆ। ਤੇ ਇਹ 'ਚ ਹੋਰ ਫੀਚਰ ਬਾਈ, ਕਰੂਜ਼ ਮੋਡ
ਠੀਕ ਹੈ ਜੀ। ਇਹ ਚ ਹਾਂ, ਇਹ ਚ ਕਰੂਜ਼ ਸਾਰਾ ਕੁਝ ਹੈਗਾ A to Z। ਆਹ ਦੇਖ, ਕਰੂਜ਼ ਦੀ ਸਪੈਸ਼ਲ ਹੈਗੀ ਆਪਸ਼ਨ ਇਹ ਤੇ, ਮੈਂ ਤੁਹਾਨੂੰ ਦਿਖਾਉਣਾ ਚਲਾ ਕੇ ਵੀ। ਆਹ ਦੇਖੋ ਬਾਈ ਜੀ, ਆ ਗਿਆ ਨਾ ਕਰੂਜ਼ ਮੂਜ਼, ਉਹ ਪਿੱਛੇ ਟਾਇਰ ਦਿਖਾਓ, ਚੱਲੀ ਜਾਂਦੇ ਆ।
ਪੈਂਤੀ ਤੇ। ਠੀਕ ਹੈ ਜੀ।
ਓਕੇ ਜੀ। ਆ ਸਾਰਿਆਂ ਦੇ ਐ ਤੁਸੀਂ ਟਾਇਰ ਚੈੱਕ ਕਰੋ, ਮੋਟੇ ਟਾਇਰ ਆ, ਮਾੜਾ ਟਾਇਰ ਨਹੀਂ ਪਾਇਆ, ਸਿਰਾ ਬ੍ਰਾਂਡ ਟਾਇਰ ਆ।
ਜੀ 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 ਠੀਕ ਆ। ਫੀ ਠੀਕ ਆ, ਠੀਕ ਆ। ਫੀ
ਲਾਈ ਵੀ ਲੋ, ਮੈਂ ਕਹਿੰਦਾ ਜਿਹੋ ਜਿਹੇ ਥਾਰਾਂ ਫੋਰਚੂਨਰਾਂ ਦੇ ਆਉਂਦੇ ਉਹੋ ਜਿਹੇ ਡਿਜ਼ਾਈਨ ਦੇ ਲਾਈ ਵੀ ਲੈ ਇਹਨਾਂ ਦੇ।
ਹਾਂਜੀ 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 ਹਾਂਜੀ।
ਚੈੱਕ ਕਰ ਸਕਦੇ ਹੋ ਬਾਈ ਜੀ, ਲਗਜ਼ਰੀ ਆਈਟਮ ਆ ਪੂਰੀ।
ਰੰਗ ਇਹ 'ਚ ਵੀ ਪੂਰੇ ਆ ਬਾਈ।
ਇਹ ਚ ਕਲਰ ਸਾਰੇ ਇਹਦੇ ਵਿੱਚ ਗ੍ਰੇ ਆ ਗਿਆ, ਆ ਬਲੈਕ ਆ ਗਿਆ, ਅੱਗੇ ਵਾਈਟ ਆ ਗਿਆ ਬਾਈ ਜੀ।
ਠੀਕ ਆ, ਠੀਕ ਹੈ ਜੀ।
ਇਹ ਚ ਵੀ ਸਾਰੇ ਕਲਰ ਆ। ਜਿਹੜਾ ਤੁਸੀਂ ਕਹੋਗੇ,
ਇਹਦੀ ਡਿਮਾਂਡ ਦੱਸੋ ਵੀ ਕਿੰਨੇ ਦਾ ਇਹ ਪੈਂਦੀ ਆ ਇਹ ਸਕੂਟਰੀ?
ਜੇ ਇਹ ਤੁਸੀਂ ਆਪਾਂ ਪੰਜ ਬੈਟਰੀਆਂ ਚ ਲੈਣਾ ਤਾਂ ਇਹ ਬਵੰਜਾ ਹਜ਼ਾਰ ਦਾ ਲੱਗੂਗਾ ਬਾਈ ਜੀ।
ਠੀਕ ਆ। ਤੇ ਜੇ ਮਤਲਬ ਛੇਆਂ 'ਚ?
ਜੇ ਛੇ ਬੈਟਰੀਆਂ ਚ ਲੈਣਾ ਤਾਂ ਆਪਾਂ ਲੈਸ ਕਰਕੇ ਤੁਹਾਨੂੰ ਲਾ ਦਾਂਗੇ ਛਪੰਜਾ ਪੰਜ ਸੌ ਚ।
ਛਪੰਜਾ ਪੰਜ ਸੌ ਕਿਲੋਮੀਟਰ ਫਰਕ ਪੈਂਦਾ ਚੱਲਣ ਤੇ।
ਹਾਂਜੀ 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 ਇਹ ਤਿੰਨੇ ਮਾਡਲ ਆ ਗਏ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਦਾਂ ਇਦੋਂ ਅੱਗੇ ਵੱਡੇ ਆ ਗਏ, ਝੋਟੇ ਆ ਗਏ। ਇਹ ਇਹ ਹੈਗੇ ਡਬਲ ਬਾਰਾਂ ਇੰਚੀ ਟਾਇਰ ਇਹਦੇ, ਪਲੱਸ ਬਾਰਾਂ ਇੰਚੀ ਮੋਟਰ ਹੈ ਇਹਦੀ।
ਠੀਕ ਆ। ਝੋਟੇ ਬਾਰਾਂ ਇੰਚੀ। ਠੀਕ ਆ।
ਠੀਕ ਹੈ ਜੀ, ਵੱਡੀ ਇਹ ਅਠਾਰਾਂ ਸੌ ਵਾਟ ਵਾਲੀ ਇਹ।
ਅਠਾਰਾਂ ਤੋਂ ਵਾਟ ਲਈ। ਇਹ ਕਿੰਨੇ ਕਿਲੋਮੀਟਰ ਚੱਲਦੀ ਆ?
ਇਹ ਬਾਈ ਜੀ ਚੱਲੂਗੀ ਅੱਸੀ ਕਿਲੋਮੀਟਰ ਆਰਾਮ ਨਾਲ ਹੱਸ ਕੇ।
ਹੱਸ ਕੇ ਅੱਸੀ।
ਮੈਂ ਕਹਿੰਦਾ ਨਜ਼ਾਰਾ ਬਾਈ ਜੀ, ਇਹ ਝੋਟਾ ਇਹ।
ਇਹਦਾ ਰੇਟ ਹੈਗਾ ਪੈਂਹਠ ਹਜ਼ਾਰ ਰੁਪਈਆ, ਲੈਸ ਕਰਕੇ ਆਪਾਂ ਤੁਹਾਨੂੰ ਲਾ ਦਾਂਗੇ ਇਕਾਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ। ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਇਕਾਹਠ ਹਜ਼ਾਰ ਦੀ।
ਜਿਹੜਾ ਸ਼ੇਅਰ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ, ਹਾਂ, ਕਾਰਡ ਦੀ ਲਾ ਦਾਂਗੇ, ਨਾਲ ਪਲੱਸ ਆਪਾਂ ਫੁੱਟ ਰੈਸਟ ਦੇਵਾਂਗੇ।
ਬਸ ਠੀਕ ਆ, ਇਕਾਹਠ ਹਜ਼ਾਰ ਦੀ ਲੱਗ ਜੂਗੀ। ਠੀਕ ਆ।
ਠੀਕ ਹੈ ਜੀ।
ਤੇ ਗਾਰੰਟੀ ਫੁੱਲ ਆ ਹਰ ਇੱਕ ਚੀਜ਼ ਦੀ,
ਗਾਰੰਟੀ ਚਾਰ ਚੀਜ਼ਾਂ ਦੀ ਗਾਰੰਟੀ ਹੁੰਦੀ ਆ, ਸਾਲ ਦੀ ਗਾਰੰਟੀ ਹੁੰਦੀ ਆ।
ਇੱਕ ਸਾਲ ਦੀ।
ਹਾਂਜੀ, ਮੋਟਰ, ਬੈਟਰੀ, ਕੰਟਰੋਲਰ ਤੇ ਚਾਰਜਰ ਦੀ।
ਠੀਕ ਹੈ ਜੀ।
ਠੀਕ ਹੈ ਜੀ। ਇਦੋਂ ਅੱਗੇ ਆਹ ਮਾਡਲ ਆ ਗਿਆ ਬਾਈ ਜੀ।
ਠੀਕ ਹੈ ਜੀ।
ਇਹ ਫੋਰਚੂਨਰ ਮਾਡਲ ਜਾਂ ਰੇਂਜ ਰੋਵਰ ਆ, ਤੇ ਜਾਲੀ ਵੇਖ ਤੂੰ, ਜਮਾਂ ਰੇਂਜ ਰੋਵਰ ਹੀ ਹੈ।
ਹਾਂ ਹਾਂ, ਰੇਂਜ ਰੋਵਰ।
ਬਹੁਤ ਸੋਹਣਾ ਮਾਡਲ ਆ ਇਹ। ਇਹਦੇ ਵਿੱਚ ਐਲਈਡੀ ਲੱਗ ਜਾਂਦੀ ਆ, ਬਹੁਤ ਘੈਂਟ ਲੱਗਦਾ ਇਹ।
ਠੀਕ ਆ, ਲੱਗ ਜਾਂਦੀ ਹੈ। ਇਹ ਕਿੰਨੀਆਂ ਬੈਟਰੀਆਂ ਵਾਲਾ ਬਾਈ?
ਡਿਜੀਟਲ ਮੀਟਰ ਹੈ ਇਹ, ਛੇਆਂ ਬੈਟਰੀਆਂ ਵਾਲਾ ਬਾਈ ਜੀ।
ਡੀ।
ਇਹ ਮੀਟਰ ਵੇਖੋ ਤੁਸੀਂ ਇਹਦਾ, ਮੈਂ ਕਹਿੰਦਾ ਨਜ਼ਾਰਾ ਵਾ।
ਹਾਂਜੀ ਹਾਂਜੀ ਹਾਂਜੀ।
ਕਰੂਜ਼ ਪਲੱਸ ਇਹਦੇ ਵਿੱਚ ਵੀ ਹੈਗਾ।
ਠੀਕ ਆ। ਕਰੂਜ਼ ਇਹ 'ਚ ਵੀ ਆ।
ਮੈਂ ਕਹਿੰਦਾ ਫੰਕਸ਼ਨ ਇੰਨੇ ਦਮਦਾਰ ਆ ਯਾਰ, ਕਿਆ ਬਾਤਾਂ ਨੇ। ਮੈਟੈਲਿਕ ਕਲਰ ਆ, ਬਹੁਤ ਸੋਹਣਾ ਇਹਦੇ ਵਿੱਚ। ਇਹਦੇ ਵਿੱਚ ਆਪਾਂ ਨੂੰ ਕਲਰ ਬਲੈਕ, ਗ੍ਰੇ ਤੇ ਵਾਈਟ ਮਿਲ ਜੂਗਾ, ਜਿਹੜਾ ਮਰਜ਼ੀ ਸਾਰੇ ਕਲਰ ਇਹਦੇ ਵਿੱਚ ਮਿਲ ਜਾਣਗੇ ਆਪਾਂ ਨੂੰ ਬਾਈ ਜੀ, ਲੈ ਸਕਦੇ ਹੋ।
ਠੀਕ ਆ ਬਾਈ। ਵੀ ਸਾਰੇ ਕਲਰ ਕਲਰ ਹੈਗੇ ਆ। ਠੀਕ ਆ। ਇਹ ਜਿਵੇਂ ਪਹਿਲੇ ਗੇਅਰ ਦੀ ਛੱਤੀ ਦੀ ਸਪੀਡ ਆ।
ਹਾਂਜੀ, ਪਹਿਲੇ ਗੇਅਰ ਦੀ ਛੱਤੀ ਵਾਲੇ ਕਰੂਜ਼ ਲੱਗਾ ਵੇਖੋ ਬਾਈ ਜੀ।
ਹਾਂ ਹਾਂ ਬਾਈ।
ਠੀਕ ਹੈ ਜੀ। ਇਹ ਚ ਆਹ ਮੈਂ ਤੁਹਾਨੂੰ ਦਿਖਾਉਣਾ ਛੱਤੀ,
ਅੱਛਾ, ਦੂਜੇ ਦੇ ਪੰਜਾਹ ਦੀ ਆ, ਸੰਤਾਲੀ ਦੀ ਆ,
ਸੰਤਾਲੀ, ਆਹ ਤੀਜਾ ਗੇਅਰ ਆ ਗਿਆ, ਸੱਠ ਤੇ ਜਾਂਦਾ ਇਹ।
ਸੱਠ ਦੀ,
ਇਹ ਉਦਾਂ ਸੱਠ ਦਿਖਾਉਂਦਾ ਪਰ ਪੈਂਹਠ ਤੇ ਜਾਊਗਾ।
ਪੈਂਹਠ ਤੇ ਜਾਊਗਾ। ਕਰੂਜ਼ ਅਵੇਲੇਬਲ ਆ ਇਹ ਤੇ ਸਾਰਾ ਕੁਛ।
ਹਾਂ ਹਾਂ, ਕਰੂਜ਼ ਅਵੇਲੇਬਲ ਆਪਣੇ ਯਾਰ ਵਧੀਆ ਸਾਰੀ, ਜਿੰਨੇ ਮਾਡਲ ਆਪਣੇ ਕੋਲੇ ਹਾਈ ਕੁਆਲਿਟੀ ਦਾ ਪ੍ਰੋਡਕਟ ਆ ਸਾਰਾ।
ਠੀਕ ਆ ਬਾਈ।
ਮਾੜਾ ਪ੍ਰੋਡਕਟ ਬਾਈ ਨਾ ਰੱਖਣਾ ਤੇ ਨਾ ਵੇਚਣਾ।
ਹਾਂ,
ਚੀਜ਼ ਦੇਣੀ ਆ ਆਪਾਂ ਲੋਕਾਂ ਨੂੰ ਚੰਗੀ ਸਿਰਾ ਹਿੱਕ ਠੋਕ ਕੇ ਦੇਣੀ ਆ, ਮੈਂ ਕਹਿੰਦਾ ਸਿਰਾ ਦੇਣੀ ਆ ਤੇ ਬਾਹਲਾ ਆਪਣਾ ਬਜਟ ਵੀ ਹੈ ਨਹੀਂ।
ਦੇਣੀ ਆ ਵੀ ਚੰਗੀ ਚੀਜ਼ ਆ। ਇਹ ਕਿੰਨੇ ਦਾ ਬਾਈ?
ਇਹ ਆਪਾਂ ਨੂੰ ਪਊਗਾ ਬਾਈ ਜੀ, ਉੱਦਾਂ ਰੇਟ ਇਹਦਾ ਸੱਤਰ ਹਜ਼ਾਰ ਰੁਪਈਆ ਵਾ, ਆਪਾਂ ਲੈਸ ਕਰਕੇ ਲਾਵਾਂਗੇ ਇਹ ਪੈਂਹਠ ਹਜ਼ਾਰ ਰੁਪਈਏ।
ਠੀਕ ਆ, ਪੈਂਹਠ ਹਜ਼ਾਰ ਦਾ।
ਇਹ ਡਬਲ ਡੈਸਕ ਆ, ਡਬਲ ਡਬਲ ਡੈਸਕ ਹੀ ਇਹ ਆ।
ਡਬਲ ਡਿਸਕ ਬ੍ਰੇਕ ਆ ਇਹ ਤਾਂ।
ਇਹ ਮਾਡਲ ਦਾ ਫਰਕ ਹੈ।
ਠੀਕ ਆ ਬਾਈ।
ਇਹ ਤੇ ਲਾਈਟ ਦੂਜੀ ਥਾਰ ਵਾਲੀ ਲੱਗੀ ਹੋਈ ਹੈ ਬਾਈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਦੇਖੋ ਜੀ।
ਹਾਂਜੀ ਹਾਂਜੀ।
ਐਲਈਡੀ ਦੇ ਥਾਰ ਵਾਲੀ ਲੱਗੀ ਹੋਈ ਹੈ, ਕਿੰਨੀ ਮਰਜ਼ੀ ਚਲਾਓ ਤੁਸੀਂ, ਬਹੁਤ ਲਾਈਟ ਹੈ ਇਹਦੀ।
ਠੀਕ ਆ।
ਜੇ ਵੱਡੀਆਂ ਗੱਡੀਆਂ ਚ ਆਉਂਦੀ ਹੈ ਨਾ, ਉਹ ਐਲਈਡੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਆਹ ਚੀਜ਼ ਬਹੁਤ ਸੋਹਣੀ ਲੱਗੀ ਬਾਈ, ਹਨਾ?
ਇਹ ਤਾਂ ਬਾਈ ਕਿਆ ਬਾਤਾਂ ਹੀ ਆ। ਇਹਦੇ ਵਿੱਚ ਕਲਰ ਹੈਗਾ ਵਾਈਟ, ਗ੍ਰੇ ਤੇ ਬਲੈਕ।
ਠੀਕ ਆ। ਹੁਣ ਆਪਦਾ ਨੰਬਰ ਬੋਲ ਦਿਓ ਬਾਈ ਇੱਕ ਤਾਂ।
ਹਾਂਜੀ ਬਾਈ ਜੀ, ਆਪਣਾ ਨੰਬਰ ਹੈਗਾ ਸਤਾਨਵੇਂ ਅੱਠ ਸੋਲਾਂ ਡਬਲ ਜ਼ੀਰੋ ਛੇ ਇੱਕ ਦੋ।
ਠੀਕ ਹੈ ਜੀ। ਠੀਕ ਆ।
ਤੇ ਇੱਕ ਨਾਲ ਹੋਰ ਲੈ ਲਓ, ਕਈ ਵਾਰੀ ਲੱਗਦਾ ਨਹੀਂ ਹੁੰਦਾ ਕਿਉਂਕਿ ਫੋਨ ਕਾਲਸ ਬਹੁਤ ਆ ਰਹੇ ਨੇ, ਛਿਆਨਵੇਂ ਅੱਠ ਪਚਾਸੀ ਇੱਕ ਹਜ਼ਾਰ ਦੋ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇੱਕ ਵਾਰੀ ਐਡਰੈਸ ਬਾਈ ਹੋਰ ਬੋਲ।
ਐਡਰੈਸ ਬਾਈ ਜੀ ਆਪਣਾ ਹੈਗਾ ਜ਼ਿਲ੍ਹਾ ਮੋਗਾ, ਸ਼ਹਿਰ ਬਾਘਾ ਪੁਰਾਣਾ ਤੇ ਮੋਗਾ ਰੋਡ ਤੇ ਆਪਣੀ ਸ਼ਾਪ ਆ, ਕੇਅਰ ਵਰਲਡ ਜਿਮ ਦੇ ਸਾਹਮਣੇ, ਉਹ ਜਿਹੜੀ ਸਾਹਮਣੇ ਜਿਮ ਆ ਕੇਅਰ ਵਰਲਡ, ਆਪੋਜ਼ਿਟ ਸਾਹਮਣੇ ਉਹਦੇ।
ਸ਼ਹਿਰ ਬਾਘਾ ਪੁਰਾਣਾ, ਉਹਦੇ ਬਿਲਕੁਲ ਆਪੋਜ਼ਿਟ ਆ।
ਠੀਕ ਹੈ ਜੀ।
ਠੀਕ ਆ ਬਾਈ। ਹਾਂ, ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਮਾਨ ਤਾਨ ਬਾਈ ਤੁਸੀਂ ਕਰਨਾ, ਤੇ ਆਫਰ ਵੀ ਅਵੇਲੇਬਲ ਆ।
ਮਾਨਤਨ ਬਾਈ ਜੀ ਫੁੱਲ ਕਰਾਂਗੇ, ਬੇਫਿਕਰ ਹੋ ਕੇ। ਮੈਂ ਕਹਿੰਦਾ ਹੈਗੇ ਆ, ਤੇ ਆਪਾਂ ਨੂੰ ਜਿਹੜੇ ਵੀ ਮੇਰੇ ਵੀਰ ਨੇ ਹੁਣ ਇੱਕ ਵਾਰੀ ਫੋਨ ਜ਼ਰੂਰ ਕਰ ਲੈਣ।
ਠੀਕ ਹੈ ਜੀ। ਠੀਕ ਆ ਬਾਈ।
ਠੀਕ ਹੈ ਜੀ, ਵੀ ਫੋਨ ਜ਼ਰੂਰ ਕਰਕੇ ਆਉਣਾ।
ਠੀਕ ਆ।
ਬਾਕੀ ਬਹੁਤ ਬਹੁਤ ਧੰਨਵਾਦ ਬਾਈ ਜੀ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਵੀਡੀਓ ਦੇਖੀ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ, ਧੰਨਵਾਦ ਜੀ।
ਮਹਾਰਾਜ ਸਰਬੱਤ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ।